ਪਠਾਨਕੋਟ ਤੋਂ ਰਣਜੀਤ ਸਾਗਰ ਡੈਮ ਨੂੰ ਜਾਣ ਵਾਲਾ ਰਸਤਾ ਲੈਂਡ ਸਲਾਇਡਿੰਗ ਦੀ ਵਜਾ ਨਾਲ ਖ਼ਸਤਾ ਹਾਲ, ਲੋਕ ਹੋ ਰਹੇ ਪ੍ਰੇਸ਼ਾਨ। ਪਿਛਲੇ ਦਿਨੀਂ ਰਸਤੇ 'ਚ ਹੋਈ ਸੀ ਲੈਂਡ ਸਲਾਇਡਿੰਗ, ਡੈਮ ਪ੍ਰਸ਼ਾਸਨ ਵੱਲੋਂ ਸੜਕ ਤੋਂ ਪੂਰਾ ਮਲਬਾ ਨਾਲ ਹਟਾਉਣ ਦੀ ਵਜਾ ਨਾਲ ਰਾਹਗੀਰ ਹੋ ਰਹੇ ਪ੍ਰੇਸ਼ਾਨ। ਇੱਕ ਪਾਸੇ ਜਿੱਥੇ ਪਹਾੜੀ ਇਲਾਕਿਆਂ ਵਿਖੇ ਬਰਸਾਤ ਦੀ ਵਜਾ ਦੇ ਨਾਲ ਲੈਂਡ ਸਲਾਇਡਿੰਗ ਹੋ ਰਹੀ ਹੈ, ਉੱਥੇ ਹੀ ਦੂਜੇ ਪਾਸੇ ਹੁਣ ਮੈਦਾਨੀ ਇਲਾਕੇ ਵੀ ਇਸ ਤੋਂ ਪਰੇ ਨਹੀਂ ਹਨ। ਜੇਕਰ ਗੱਲ ਜ਼ਿਲ੍ਹਾ ਪਠਾਨਕੋਟ ਦੀ ਕਰੀਏ ਤਾਂ ਜ਼ਿਲ੍ਹਾ ਪਠਾਨਕੋਟ ਦੇ ਅੱਧ ਪਹਾੜੀ ਇਲਾਕੇ ਧਾਰ ਵਿਖੇ ਪਠਾਨਕੋਟ ਤੋਂ ਜੋ ਰਸਤਾ ਰਣਜੀਤ ਸਾਗਰ ਡੈਮ ਨੂੰ ਜਾਂਦਾ ਹੈ, ਉੱਥੇ ਪਿਛਲੇ ਦਿਨੀਂ ਲੈਂਡ ਸਲਾਇਡਿੰਗ ਹੋਈ ਸੀ, ਜਿਸ ਨੂੰ ਵੇਖਦੇ ਹੋਏ ਡੈਮ ਪ੍ਰਸ਼ਾਸਨ ਵੱਲੋਂ ਆਨਨ ਫਾਨਨ 'ਚ ਰਸਤਾ ਤਾਂ ਖੋਲ੍ਹ ਦਿੱਤਾ ਗਿਆ, ਪਰ ਮਲਬੇ ਨੂੰ ਪੂਰੀ ਤਰ੍ਹਾਂ ਨਹੀਂ ਹਟਾਇਆ ਗਿਆ, ਜਿਸ ਵਜਾ ਨਾਲ ਰਾਹਗੀਰਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸਬੰਧੀ ਜਦ ਰਾਹਗੀਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਦਾ ਇਸ ਪਾਸੇ ਰੋਜ਼ ਦਾ ਆਉਣਾ ਜਾਣਾ ਹੈ ਅਤੇ ਪਿਛਲੇ ਦਿਨੀਂ ਹੋਈ ਲੈਂਡ ਸਲਾਇਡਿੰਗ ਤੋਂ ਬਾਅਦ ਡੈਮ ਪ੍ਰਸ਼ਾਸਨ ਵੱਲੋਂ ਰਸਤਾ ਤਾਂ ਖੋਲ੍ਹ ਦਿੱਤਾ ਗਿਆ, ਪਰ ਮਲਬਾ ਨਹੀਂ ਹਟਾਇਆ ਗਿਆ, ਜਿਸ ਵਜਾ ਨਾਲ ਰਸਤਾ ਕਾਫੀ ਤੰਗ ਹੈ ਅਤੇ ਜੇਕਰ ਦੋ ਗੱਡੀਆਂ ਆਹਮੋ ਸਾਹਮਣੇ ਆ ਜਾਣ ਤਾਂ ਇੱਕ ਗੱਡੀ ਨੂੰ ਰੁਕਣਾ ਪੈਂਦਾ ਹੈ। ਉਹਨਾਂ ਕਿਹਾ ਕਿ ਇਸ ਵਜਾ ਨਾਲ ਕਈ ਵਾਰ ਇੱਥੇ ਸਾਨੂੰ ਜਾਮ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਇਸ ਲਈ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਮਲਬੇ ਨੂੰ ਚੁਕਵਾਇਆ ਜਾਏ ਤਾਂ ਜੋ ਰਾਹਗੀਰਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਕੇਵਲ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਮੇਰਾ ਡੱਲਾ, ਲੋਕਲ ਹੀ ਆ ਇੱਥੇ ਦਾ ਮੈਂ।
ਜਿਸ ਤਰ੍ਹਾਂ ਇਹ ਭਾਰੀ ਲੈਂਡ ਸਲਾਈਡਿੰਗ ਹੋਈ ਸੀਗੀ?
ਹਾਂਜੀ, ਹਾਂਜੀ।
ਇਹਦੇ ਬਾਰੇ ਕੀ ਕਹਿਣਾ ਹੈਗਾ?
ਸਰ, ਇਹੀ ਹੈ ਕਿ ਦੇਖੋ, ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ, ਤਿੱਖਾ ਮੋੜ ਹੈਗਾ ਹੈ। ਰੋਡ ਇਹਨਾਂ ਉਨਾ ਹੀ ਖੋਲ੍ਹਿਆ ਜਿੰਨਾ ਕੁ ਗੱਡੀ ਜਾ ਸਕਦੀ ਹੈ, ਬਟ ਕੋਈ ਅਚਾਨਕ ਗੱਡੀ ਅੱਗੋਂ ਆ ਜਾਏ, ਕੁਛ ਹੋ ਜਾਏ, ਹਾਦਸਾ ਵੱਡਾ ਵੀ ਹੋ ਸਕਦਾ ਇੱਥੇ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਸਾਡੀ ਕਿ ਇਸ ਰੋਡ ਨੂੰ ਸਾਰੇ ਨੂੰ ਓਪਨ ਕੀਤਾ ਜਾਏ ਤਾਂ ਕਿ ਕੋਈ ਵੱਡਾ ਹਾਦਸਾ ਬਚਣ ਤੋਂ ਅਸੀਂ ਉਸ ਨੂੰ ਰੋਕ ਸਕੀਏ।
ਮੇਰਾ ਨਾਮ ਕੁਲਭੂਸ਼ਣ ਹੈ ਜੀ, ਮੈਂ ਪਠਾਨਕੋਟ ਦਾ ਰਹਿਣ ਵਾਲਾ ਵਾਂ। ਸਾਡਾ ਰੋਜ਼ ਦਾ ਇੱਥੋਂ ਨਾ ਮਿੰਨੀ ਗੋਆ ਮੇਰਾ ਕੰਮ ਹੈਗਾ ਵਾ, ਤਾਂ ਆਪਾਂ ਰੋਜ਼ ਇੱਥੋਂ ਮਿੰਨੀ ਗੋਆ ਜਾਂਦੇ ਹੈਗੇ ਆ। ਲੇਕਿਨ ਕੁਝ ਦਿਨ ਨਾ ਪਿਛਲੇ ਸਾਲ ਇੱਥੇ ਬਰਸਾਤਾਂ ਹੋਈਆਂ 2-3 ਹਫ਼ਤਾ ਪਹਿਲਾਂ, ਉਹਦੇ ਕਰਕੇ ਨਾ ਇੱਥੇ ਲੈਂਡ ਸਲਾਈਡਿੰਗ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ ਤੇ ਸਾਨੂੰ ਆਉਣ ਜਾਣ ਦੀ ਵੀ ਦਿੱਕਤ ਹੁੰਦੀ ਹੈਗੀ ਹੈ। ਇੱਥੇ ਡੈਮ ਪ੍ਰਸ਼ਾਸਨ ਵਾਲਿਆਂ ਵੱਲੋਂ ਪਹਿਲੇ ਥੋੜਾ ਸਫਾਈ ਦਾ ਕੰਮ ਕੀਤਾ ਗਿਆ ਸੀਗਾ ਇੱਥੋਂ, ਲੇਕਿਨ ਫਿਰ ਵੀ ਦੁਬਾਰਾ ਦਿੱਕਤ ਆਉਂਦੀ ਹੈਗੀ ਹੈ। ਸਾਡੀ ਸਿਰਫ ਡੈਮ ਵਾਲਿਆਂ ਨੂੰ ਇੰਨੀ ਕੁ ਬੇਨਤੀ ਹੈ ਕਿ ਜਿਹੜਾ ਇੱਥੇ ਲੈਂਡ ਸਲਾਈਡਿੰਗ ਦੀ ਪ੍ਰੋਬਲਮ ਚੱਲਦੀ ਪਈ ਹੈ, ਰਸਤਾ ਥੋੜਾ ਖੁੱਲ੍ਹਾ ਕਰਵਾਇਆ ਜਾਵੇ ਤੇ ਨਾਲ ਥੋੜਾ ਬਹੁਤਾ ਮਲਬਾ ਹੈ ਚੁਕਵਾ ਕੇ ਸਾਈਡ ਕਰਾਇਆ ਜਾਵੇ। ਸਾਨੂੰ ਰੋਜ਼ ਇੱਥੋਂ ਆਉਣ ਜਾਣ ਦੀ ਦਿੱਕਤ ਹੁੰਦੀ ਹੈ। ਸਾਡਾ ਦਿੱਕਤ ਕਰਕੇ ਕਈ ਵਾਰੀ ਆਪਾਂ ਰਸਤਾ ਬਦਲ ਕੇ ਜਾਣਾ ਪੈਂਦਾ ਹੈਗਾ ਆ। ਸਾਡੀ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਹੈ ਕਿ ਰਸਤਾ ਥੋੜਾ ਸਫਾਈ ਕਰਵਾਇਆ, ਨਾਲ ਚੌੜਾ ਕਰਵਾਇਆ ਜਾ ਸਕੇ। ਸਰ, ਇੱਥੇ ਨਾ ਇੱਕ ਤਿੱਖਾ ਮੋੜ ਹੈ ਜੀ ਇਹ ਵਾਲਾ, ਇੱਥੋਂ ਰਸਤੇ ਦਾ ਪਤਾ ਨਹੀਂ ਲੱਗਦਾ ਹੈਗਾ। ਰਾਤ ਬਰਾਤੇ ਕਿਤੇ ਦੇਰ ਸਿਰ ਪਾਉਂਦੇ ਹੋਈਏ ਤੇ ਯਕਦਮ ਗੱਡੀ ਅੱਗੋਂ ਆ ਜਾਏ, ਕੋਈ ਦਿੱਕਤ ਹੋ ਜਾਵੇ ਤੇ ਕੋਈ ਹਾਦਸਾ ਵਾਪਰ ਸਕਦਾ ਵਾ। ਤੇ ਉਹਦੇ ਇੱਕ ਬੇਨਤੀ ਹੈ ਜੀ, ਥੋੜਾ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ ਤੇ ਡੈਮ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਕੰਮ ਥੋੜੀ ਸੁਣਵਾਈ ਕੀਤੀ ਜਾਵੇ ਤੇ ਇਹਦਾ ਰਸਤਾ ਖੁੱਲ੍ਹਾ ਕਰਵਾਇਆ ਜਾਵੇ ਜੀ।
ਮੇਰਾ ਨਾਮ ਪ੍ਰਦੀਪ ਭਲਵਾਨ, ਗੁਰਦਾਸਪੁਰ ਤੋਂ, ਠੀਕ ਹੈ। ਅਸੀਂ ਇੱਧਰ ਅੱਗੇ ਛਿੰਝ ਵੇਖਣ ਜਾ ਰਹੇ ਹਾਂ ਤੇ ਇਹ ਜਿਹੜਾ ਪ੍ਰਸ਼ਾਸਨ ਨੇ ਕੰਮ ਕੀਤਾ, ਪਰ ਪੂਰਾ ਚੰਗਾ ਨਹੀਂ ਕੀਤਾ। ਲੰਘਣਾ ਬਹੁਤ ਮੁਸ਼ਕਲ ਹੈ ਇੱਥੋਂ, ਠੀਕ ਹੈ। ਇਹ ਤੇ ਗੋਂਗਲੂ ਤੋਂ ਮਿੱਟੀ ਝਾੜਨ ਵਾਲਾ ਕੰਮ ਕੀਤਾ ਜੀ।
ਕੀ ਗੱਲਬਾਤ ਕੀ ਹੋਈ ਸੀ ਇੱਥੇ?
ਇੱਥੇ ਉਹ ਬਾਰਿਸ਼ ਕਰਕੇ ਡਿੱਗਿਆ ਪਹਾੜ।
ਇਸ ਤਰ੍ਹਾਂ ਟੇਢਾ ਮੋੜ ਆ, ਲੱਗਦਾ ਨਹੀਂ ਕੋਈ ਵੱਡਾ ਹਾਦਸਾ ਵਾਪਰ
ਇੱਥੇ ਬਹੁਤ ਜ਼ਿਆਦਾ ਹਾਦਸਾ ਹੋ ਸਕਦਾ, ਵੱਡਾ ਕੀ, ਬਹੁਤ ਜ਼ਿਆਦਾ ਹਾਦਸਾ, ਇੱਥੇ ਬਹੁਤ ਰਿਸਕ ਹੈਗਾ। ਅਸੀਂ ਇੱਥੇ ਕੱਲ੍ਹ ਛਿੰਝ ਵੇਖਣੇ ਆ ਇਸੇ ਕਰਕੇ, ਵੱਡੀ ਛਿੰਝ, ਪੰਘੂੜੀ ਛਿੰਝ ਵੇਖਣੇ ਆ।
ਕੀ ਅਪੀਲ ਕੀ ਕਰੋਗੇ ਪ੍ਰਸ਼ਾਸਨ?
ਅਪੀਲ ਇਹ ਕਿ ਜਲਦੀ ਇਹਨੂੰ ਸਾਫ਼ ਕਰੋ, ਲੰਘਣ ਚ ਸੌਖ ਹੋਏ। ਠੀਕ ਹੈ।